ਜੇ ਬੀਬੀ ਪਰਮਜੀਤ ਸਿੰਘ ਖਾਲੜਾ ਤਰਨਤਾਰਨ ਤੋਂ ਚੋਣ ਲੜਨਗੇ ਤੇ ਵਿਰਸਾ ਸਿੰਘ ਵਲਟੋਹਾ ਹੱਥ ਖੜ੍ਹੇ ਕਰਕੇ ਜਾਵੇਗਾ। ਵੇਖਿਓ ਤੁਸੀਂ ਕਿਵੇਂ ਭੱਜਦਾ ਹੈ, ਪਤਾ ਨਾ ਹੱਥ ਖੜ੍ਹੇ ਕਰਨ ਵਾਲੇ ਭੁੱਲੇ ਤਾਂ ਨਹੀਂ। ਜੇ ਬੀਬੀ ਪਰਮਜੀਤ ਸਿੰਘ ਖਾਲੜਾ ਤਰਨਤਾਰਨ ਤੋਂ ਚੋਣ ਲੜਨਗੇ ਤੇ ਵਿਰਸਾ ਸਿੰਘ ਵਲਟੋਹਾ ਹੱਥ ਖੜ੍ਹੇ ਕਰਕੇ ਜਾਵੇਗਾ। ਵੇਖਿਓ ਤੁਸੀਂ ਕਿਵੇਂ ਭੱਜਦਾ ਹੈ, ਪਤਾ ਨਾ ਹੱਥ ਖੜ੍ਹੇ ਕਰਨ ਵਾਲੇ ਭੁੱਲੇ ਤਾਂ ਨਹੀਂ। ਜੇ ਬੀਬੀ ਪਰਮਜੀਤ ਸਿੰਘ ਖਾਲੜਾ ਤਰਨਤਾਰਨ ਤੋਂ ਚੋਣ ਲੜਨਗੇ ਤੇ ਵਿਰਸਾ ਸਿੰਘ ਵਲਟੋਹਾ ਹੱਥ ਖੜ੍ਹੇ ਕਰਕੇ ਜਾਵੇਗਾ। ਵੇਖਿਓ ਤੁਸੀਂ ਕਿਵੇਂ ਭੱਜਦਾ ਹੈ, ਪਤਾ ਨਾ ਹੱਥ ਖੜ੍ਹੇ ਕਰਨ ਵਾਲੇ ਭੁੱਲੇ ਤਾਂ ਨਹੀਂ। ਜੇ ਬੀਬੀ ਪਰਮਜੀਤ ਸਿੰਘ ਖਾਲੜਾ ਤਰਨਤਾਰਨ ਤੋਂ ਚੋਣ ਲੜਨਗੇ ਤੇ ਵਿਰਸਾ ਸਿੰਘ ਵਲਟੋਹਾ ਹੱਥ ਖੜ੍ਹੇ ਕਰਕੇ ਜਾਵੇਗਾ। ਵੇਖਿਓ ਤੁਸੀਂ ਕਿਵੇਂ ਭੱਜਦਾ ਹੈ, ਪਤਾ ਨਾ ਹੱਥ ਖੜ੍ਹੇ ਕਰਨ ਵਾਲੇ ਭੁੱਲੇ ਤਾਂ ਨਹੀਂ। ਜੇ ਬੀਬੀ ਪਰਮਜੀਤ ਸਿੰਘ ਖਾਲੜਾ ਤਰਨਤਾਰਨ ਤੋਂ ਚੋਣ ਲੜਨਗੇ ਤੇ ਵਿਰਸਾ ਸਿੰਘ ਵਲਟੋਹਾ ਹੱਥ ਖੜ੍ਹੇ ਕਰਕੇ ਜਾਵੇਗਾ। ਵੇਖਿਓ ਤੁਸੀਂ ਕਿਵੇਂ ਭੱਜਦਾ ਹੈ, ਪਤਾ ਨਾ ਹੱਥ ਖੜ੍ਹੇ ਕਰਨ ਵਾਲੇ ਭੁੱਲੇ ਤਾਂ ਨਹੀਂ। ਜੇ ਬੀਬੀ ਪਰਮਜੀਤ ਸਿੰਘ ਖਾਲੜਾ ਤਰਨਤਾਰਨ ਤੋਂ ਚੋਣ ਲੜਨਗੇ ਤੇ ਵਿਰਸਾ ਸਿੰਘ ਵਲਟੋਹਾ ਹੱਥ ਖੜ੍ਹੇ ਕਰਕੇ ਜਾਵੇਗਾ। ਵੇਖਿਓ ਤੁਸੀਂ ਕਿਵੇਂ ਭੱਜਦਾ ਹੈ, ਪਤਾ ਨਾ ਹੱਥ ਖੜ੍ਹੇ ਕਰਨ ਵਾਲੇ ਭੁੱਲੇ ਤਾਂ ਨਹੀਂ। ਜੇ ਬੀਬੀ ਪਰਮਜੀਤ ਸਿੰਘ ਖਾਲੜਾ ਤਰਨਤਾਰਨ ਤੋਂ ਚੋਣ ਲੜਨਗੇ ਤੇ ਵਿਰਸਾ ਸਿੰਘ ਵਲਟੋਹਾ ਹੱਥ ਖੜ੍ਹੇ ਕਰਕੇ ਜਾਵੇਗਾ। ਵੇਖਿਓ ਤੁਸੀਂ ਕਿਵੇਂ ਭੱਜਦਾ ਹੈ, ਪਤਾ ਨਾ ਹੱਥ ਖੜ੍ਹੇ ਕਰਨ ਵਾਲੇ ਭੁੱਲੇ ਤਾਂ ਨਹੀਂ। ਜੇ ਬੀਬੀ ਪਰਮਜੀਤ ਸਿੰਘ ਖਾਲੜਾ ਤਰਨਤਾਰਨ ਤੋਂ ਚੋਣ ਲੜਨਗੇ ਤੇ ਵਿਰਸਾ ਸਿੰਘ ਵਲਟੋਹਾ ਹੱਥ ਖੜ੍ਹੇ ਕਰਕੇ ਜਾਵੇਗਾ। ਵੇਖਿਓ ਤੁਸੀਂ ਕਿਵੇਂ ਭੱਜਦਾ ਹੈ, ਪਤਾ ਨਾ ਹੱਥ ਖੜ੍ਹੇ ਕਰਨ ਵਾਲੇ ਭੁੱਲੇ ਤਾਂ ਨਹੀਂ। ਜੇ ਬੀਬੀ ਪਰਮਜੀਤ ਸਿੰਘ ਖਾਲੜਾ ਤਰਨਤਾਰਨ ਤੋਂ ਚੋਣ ਲੜਨਗੇ ਤੇ ਵਿਰਸਾ ਸਿੰਘ ਵਲਟੋਹਾ ਹੱਥ ਖੜ੍ਹੇ ਕਰਕੇ ਜਾਵੇਗਾ। ਵੇਖਿਓ ਤੁਸੀਂ ਕਿਵੇਂ ਭੱਜਦਾ ਹੈ, ਪਤਾ ਨਾ ਹੱਥ ਖੜ੍ਹੇ ਕਰਨ ਵਾਲੇ ਭੁੱਲੇ ਤਾਂ ਨਹੀਂ। ਜੇ ਬੀਬੀ ਪਰਮਜੀਤ ਸਿੰਘ ਖਾਲੜਾ ਤਰਨਤਾਰਨ ਤੋਂ ਚੋਣ ਲੜਨਗੇ ਤੇ ਵਿਰਸਾ ਸਿੰਘ ਵਲਟੋਹਾ ਹੱਥ ਖੜ੍ਹੇ ਕਰਕੇ ਜਾਵੇਗਾ। ਵੇਖਿਓ ਤੁਸੀਂ ਕਿਵੇਂ ਭੱਜਦਾ ਹੈ, ਪਤਾ ਨਾ ਹੱਥ ਖੜ੍ਹੇ ਕਰਨ ਵਾਲੇ ਭੁੱਲੇ ਤਾਂ ਨਹੀਂ। ਜੇ ਬੀਬੀ ਪਰਮਜੀਤ ਸਿੰਘ ਖਾਲੜਾ ਤਰਨਤਾਰਨ ਤੋਂ ਚੋਣ ਲੜਨਗੇ ਤੇ ਵਿਰਸਾ ਸਿੰਘ ਵਲਟੋਹਾ ਹੱਥ ਖੜ੍ਹੇ ਕਰਕੇ ਜਾਵੇਗਾ। ਵੇਖਿਓ ਤੁਸੀਂ ਕਿਵੇਂ ਭੱਜਦਾ ਹੈ, ਪਤਾ ਨਾ ਹੱਥ ਖੜ੍ਹੇ ਕਰਨ ਵਾਲੇ ਭੁੱਲੇ ਤਾਂ ਨਹੀਂ।